जमीनी पत्रकारिता का जज्बा, कैमरे और माइक से दोस्ती, जनता की आवाज़ बनने का साहस और दबाव के आगे कभी झुकता नहीं। सच दिखाने में हौसला रखता हूँ। आपका अपना अखबार Hoshiarpur Focus, मैं रमन टंगरालिया।
ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਦਾ ਝੰਡਾ ਚੱਕਿਆ ਸੀਗੀਆਂ। ਜਿਹੜੀਆਂ ਕਾਗਜ਼ੀ ਪ੍ਰੋਬਲਮ ਵੀ ਸੀਗੀਆਂ, ਸਾਰਿਆਂ ਨੂੰ ਬਹੁਤ ਹੀ ਸੁਵਿਧਾਜਨਕ ਕੰਪਿਊਟਰਾਈਜ਼ ਕੀਤਾ, ਜਿਸ ਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਔਰ ਜੇ ਕਿਸੇ ਦੇ ਘਰ ਵਿੱਚ ਜਾ ਕੇ ਗੱਲ ਕਰਦੇ ਹਾਂ ਅਸੀਂ ਆਪ ਪਿੱਛੇ 60 ਤੋਂ 70 ਸਾਲ 6 ਤੋਂ 7 ਦਹਾਕਿਆਂ ਦੇ ਵਿੱਚ ਵੀ ਜਿਹੜੀਆਂ ਸਮਾਧਾਨ ਨਹੀਂ ਕਰ ਪਾਈਆਂ, ਤਾਂ ਅੱਜ ਜਿਹੜਾ ਹੁਣ ਇਹਨਾਂ ਨੇ 10 ਲੱਖ ਦਾ ਜਿਹੜਾ ਇੰਸ਼ੋਰੈਂਸ ਅਪਲਾਈਜ਼ ਆ, ਸ਼ਰਤ ਇਹ ਹੈ ਕਿ ਉਹਦੇ ਕੋਲ ਪੰਜਾਬ ਦਾ ਵੋਟਰ ਕਾਰਡ ਹੋਣਾ ਚਾਹੀਦਾ ਤੇ ਆਧਾਰ ਕਾਰਡ ਇੱਥੇ ਦੇ, ਕੀ ਵਿਅਕਤੀ ਨੂੰ ਬਿਲਕੁਲ ਸੁਰੱਖਿਅਤ ਕਰ ਰਹੇ ਆ ਕਿ ਜੇ ਕਦੇ ਜੀਵਨ 'ਚ ਵੈਸੇ ਤੇ ਕਦੀ ਬਿਮਾਰ ਨਾ ਹੋਏ, ਪਰਮਾਤਮਾ ਕਰੇ ਸਿਹਤਮੰਦ ਰਹੇ, ਪਰ ਜੇ ਕਿਤੇ ਇਦਾਂ ਦੀ ਕਿਤੇ ਸਮੱਸਿਆ ਆ ਜਾਂਦੀ ਹੈ ਤੇ ਉਹਨੂੰ ਇਹ ਨਾ ਚਿੰਤਾ ਹੋਏ ਉਹਦੇ ਬੱਚਿਆਂ ਨੂੰ ਕਿ ਅਸੀਂ ਆਪਣੇ ਮਾਪੇ ਦਾ ਇਲਾਜ ਕਿੱਦਾਂ ਕਰਾਉਣਾ। ਔਰ ਉਹਦੀ ਵੀ ਡਿਊਟੀ ਜਿਹੜੀ ਹੈ ਭਗਵੰਤ ਮਾਨ ਜੀ ਨੇ ਚੱਕੀ, ਪੰਜਾਬ ਸਰਕਾਰ ਨੇ, ਇਹ ਸਾਰੀਆਂ ਹੀ ਲੋਕ ਪੱਖੀ
ਏਰੀਆ ਦੇ ਇਸ ਵਾਰਡ ਦੇ ਵਿੱਚ ਪਹੁੰਚੇ ਨੇ। ਪਹਿਲਾਂ ਤਾਂ ਉਹਨਾਂ ਦਾ ਹਾਰਦਿਕ ਅਭਿਨੰਦਨ ਤੇ ਆਮ ਆਦਮੀ ਪਾਰਟੀ ਦਾ ਸਵਾਗਤ ਕਰਦੇ ਹਾਂ ਜਿਹੜੀ ਪੂਰੀ ਟੀਮ ਇੱਥੇ ਪਹੁੰਚੀ ਹੈ, ਤੇ ਸਪੈਸ਼ਲ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਜੋ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ। ਮੈਂ ਅਮਨ ਠਾਕੁਰ, ਪਿੰਡ ਡੱਡ ਤੋਂ ਸਰਪੰਚ, ਆਮ ਆਦਮੀ ਪਾਰਟੀ ਯੂਥ ਪ੍ਰਧਾਨ, ਤੇ ਬੇਨਤੀ ਕਰਨਾ ਚਾਹੁੰਦਾ, ਸਰਕਾਰਾਂ ਹੋਰ ਵੀ ਬਹੁਤ ਆਈਆਂ, ਕੰਮ ਹੋਰਾਂ ਨੇ ਵੀ ਕੀਤੇ ਹੋਣਗੇ, ਪਰ ਜੋ ਸਿਸਟਮ ਆਮ ਆਦਮੀ ਪਾਰਟੀ ਨੇ ਚਲਾਇਆ ਉਹ ਕਿਸੇ ਨੇ ਨਹੀਂ ਚਲਾਇਆ। ਮੇਰੀ ਉਮਰ 35 ਸਾਲ ਹੈ। ਮੈਂ ਆਪਣੀ ਏਜ ਦੇ ਵਿੱਚ 35 ਸਾਲ 'ਚ ਪਹਿਲੀ ਵਾਰੀ ਆਪਣੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਆ ਉਹ ਨਹਿਰਾਂ ਤੋਂ, ਖਾਲਿਆਂ ਤੋਂ ਆਪਣੇ ਖੇਤਾਂ 'ਚ ਆਉਂਦੇ ਦੇਖਿਆ। ਮੈਂ 35 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰੀ ਹਰ ਜਾਤੀ, ਹਰ ਬਰਾਦਰੀ ਦਾ ਬਿੱਲ ਮਾਫ ਹੁੰਦੇ ਦੇਖਿਆ। ਮੈਂ 35 ਸਾਲ 'ਚ ਪਹਿਲੀ ਵਾਰ ਮੈਰਿਜ ਸਰਟੀਫਿਕੇਟ ਤੁਹਾਡੇ ਘਰ ਆਂਦੇ, ਘਰ ਆ ਕੇ ਬਣਾਉਂਦੇ ਦੇਖਿਆ। ਅੱਜ ਤੋਂ ਪਹਿਲਾਂ ਕਿਸੇ ਸਰਕਾਰ ਨੇ, ਮੈਂ ਬਸ ਇਹ ਤਿੰਨ ਕੰਮ, ਲਿਸਟ ਬਹੁਤ ਵੱਡੀ ਹੈ, ਜੇ ਮੈਂ ਦੱਸਣ ਲੱਗ ਪਿਆ ਤੇ ਸ਼ਾਇਦ ਸ਼ਾਮ ਇੱਥੇ ਹੀ ਹੋ ਜਾਏ, ਇੰਨਾ ਟਾਈਮ ਨਹੀਂ ਮੈਨੂੰ ਦਿੱਤਾ ਗਿਆ। ਕਿ ਸਿਰਫ ਤਿੰਨ ਕੰਮ ਮੇਨ, ਨਹਿਰਾਂ ਦਾ ਪਾਣੀ, ਉਹਦਾ ਇੱਕ ਫਾਇਦਾ ਦੱਸਦਾ।
ਵੀ ਪਤਾ ਹੈ, ਕਿਉਂਕਿ 4 ਸਾਲ ਸਰਕਾਰ ਚੱਲ ਚੁੱਕੀ ਹੈ, ਤਾਂ ਤੁਹਾਨੂੰ ਅੱਗੋਂ ਵੀ ਪਤਾ, ਜਿਹੜੇ ਜਿਸ ਤਰ੍ਹਾਂ ਕਿ ਠਾਕਰ ਸਾਹਿਬ ਦੱਸ ਕੇ ਗਏ ਨੇ ਕਿ 10 ਲੱਖ ਦਾ ਬੀਮਾ ਜਿਹੜਾ ਕਾਰਡ ਵਿੱਚ ਵੀ ਸਾਰਿਆਂ ਨੂੰ, ਚਾਹੇ ਕੋਈ ਮੁਰੱਬਿਆਂ ਦਾ ਮਾਲਕ ਹੈ, ਆਈਏਐਸ ਅਫਸਰ ਹੈ, ਉਹਨੂੰ ਵੀ ਬਿਜਲੀ ਦਾ ਜਿਹੜਾ ਮਾਫ ਹੈ। ਇਸੇ ਤਰ੍ਹਾਂ ਹੀ 10 ਲੱਖ ਦੀ
ਦੇ ਨਾਂ ਤੇ, ਮਸਜਿਦ ਦੇ ਨਾਂ ਤੇ, ਧਰਮ ਦੇ ਨਾਂ ਤੇ ਲਾ ਲਾ ਕੇ ਜਾਂ ਹੋਰ ਮੁੱਦਿਆਂ ਤੇ ਵੋਟਾਂ ਮੰਗਦੇ ਨੇ, ਲੇਕਿਨ ਆਮ ਆਦਮੀ ਪਾਰਟੀ ਜਿਹੜੀ ਉਹ ਕੰਮ ਦੀ ਗੱਲ ਕਰਦੀ ਹੈ। ਅਸੀਂ ਕੰਮ ਕਰਾਂਗੇ ਤਾਂ ਵੋਟ ਮੰਗਾਂਗੇ, ਜੇ ਅਸੀਂ ਕੰਮ ਹੀ ਨਾ ਕੀਤਾ ਫਿਰ ਵੋਟ ਮੰਗਣ ਦਾ ਹੱਕ ਸਾਨੂੰ ਨਹੀਂ ਹੈ। ਸੋ ਆਮ ਆਦਮੀ ਪਾਰਟੀ ਨੇ ਅਜਿਹੇ ਕੰਮ ਕਰ ਦਿੱਤੇ ਜਿਹੜੇ ਪਹਿਲਾਂ ਕਦੇ ਹੋਏ ਨਹੀਂ ਸੀ।
ਹਲਕਾ ਇੰਚਾਰਜ ਪ੍ਰੋਫੈਸਰ GS Multani sir, ਸਾਡੇ MC master Sewa Singh, chairman market committee HS Sahota Sahib, Beni Rana Fattuwal youth president, block ਸੰਮਤੀ ਮੈਂਬਰ ਤਜਿੰਦਰ ਰਾਣਾ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਜਿਹਦੇ ਵਿੱਚ ਸਾਡੇ ਰਜੀਵ ਰਾਣਾ ਬੌਬੀ ਜੀ, ਜਿਨ੍ਹਾਂ ਨੂੰ ਹੁਣੇ-ਹੁਣੇ ਟ੍ਰੇਡ ਵਿੰਗ ਜਿਹੜਾ ਸ਼ਹਿਰੀ ਚੇਅਰਮੈਨ ਜਿਹੜਾ ਪਾਰਟੀ ਨੇ ਨਿਯੁਕਤ ਕੀਤਾ ਗਿਆ। ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਦੇਵਾ। ਨੌਕਰੀ, ਬੱਚਿਆਂ ਨੂੰ ਲੈਪਟਾਪ, ਟੈਬਲੇਟ ਜਿਹੜੇ ਉਹ ਦਿੱਤੇ ਜਾਣਗੇ। ਵਾਅਦੇ ਪੂਰੇ ਨਹੀਂ ਕਰ ਸਕੇ। 8.5 ਸਾਲ ਬਾਅਦ ਪਾਰਟੀ ਨੇ ਸਾਈਡਲਾਈਨ ਕਰ ਦਿੱਤਾ, ਫਿਰ ਬੀਜੇਪੀ ਵਿੱਚ ਜਾ ਕੇ ਵੜ ਗਏ। ਠੀਕ ਹੈ ਜੀ, ਹੁਣ ਉਹਨਾਂ ਦੇ ਬਿਆਨ ਕੀ ਆਉਂਦੇ ਨੇ ਵੀ ਬੀਜੇਪੀ ਵਿੱਚ ਤਾਂ ਸੁਣਦਾ ਹੀ ਕੋਈ ਨਹੀਂ। ਦੋਸਤੋ, ਵਾਕਿਆ
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਦੇਵਾ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ, ਮੈਂ ਗੱਲ ਸ਼ੁਰੂ ਕਰਾਂਗਾ। ਤੁਸੀਂ ਸਵੇਰੇ ਉੱਠਦੇ ਹੋ, ਚਾਹ ਪੀਂਦੇ ਹੋ ਤੇ ਚਾਹ ਪੱਤੀ ਤੇ ਵੀ ਟੈਕਸ ਦਿੰਦੇ ਹੋ। ਆਪਾਂ ਹੁਣ ਪਾਣੀ ਦੀ ਬੋਤਲ ਰੱਖੀ ਹੈ, ਖਰੀਦੀ ਹੈ, ਇਸ ਤੇ ਵੀ ਟੈਕਸ ਦਿੱਤਾ। ਮੇਰਾ ਕਹਿਣ ਤੋਂ ਭਾਵ ਆਪਾਂ ਸਾਰੇ ਜਣੇ ਸਾਰਾ ਦਿਨ 24 ਘੰਟੇ ਟੈਕਸ ਦਿੰਦੇ ਹਾਂ ਤੇ ਉਹ ਟੈਕਸ ਦਾ ਇਕੱਠਾ ਕੀਤਾ ਪੈਸਾ ਸਰਕਾਰ ਕੋਲ ਜਾਂਦਾ। ਚਾਹੇ ਪੈਸਾ ਸਰਕਾਰ ਕੋਲ ਜਾਂਦਾ ਹੈ, ਉਹਨੂੰ ਸਹੀ ਤਰੀਕੇ ਨਾਲ ਖਰਚੇ, ਇਹ ਸਰਕਾਰ ਦਾ ਕੰਮ ਹੁੰਦਾ। ਜਾਂ ਉਹ ਪੈਸਾ ਫਜ਼ੂਲ ਖਰਚ ਹੋਣ ਤੋਂ ਬਚਾਏ, ਇਹ ਵੀ ਸਰਕਾਰ ਦਾ ਕੰਮ ਹੁੰਦਾ। ਸ਼ਾਇਦ ਤੁਹਾਨੂੰ ਪਤਾ ਹੋਵੇ, ਭਗਵੰਤ ਮਾਨ ਸਰਕਾਰ ਦੀ ਮੈਂ ਸਾਰੇ ਗੱਲ ਦਾ ਨਿਚੋੜ ਇੱਕੋ ਹੀ ਗੱਲ 'ਚ ਕੱਢ ਦਿੰਦਾ ਕਿ ਭਗਵੰਤ ਮਾਨ ਇਹੋ ਹੀ ਕਰ ਰਿਹਾ। ਜਾਂ ਉਹ ਤੁਹਾਡਾ ਪੈਸਾ
ਪਾਰਟੀ ਦੇ ਕੁਲਦੀਪ ਸਿੰਘ ਜੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਬੂਟਾ ਮੁਕੇਰੀਆਂ ਚ ਲਾਇਆ ਸੀ। ਹੁਣ ਮੈਂ ਬੇਨਤੀ ਕਰਾਂਗਾ ਠਾਕਰ ਸੁਰਿੰਦਰ ਪੱਪਾ ਜੀ ਨੂੰ, ਉਹਨਾਂ ਨੇ ਕੁਝ ਸਾਡੇ ਪਾਰਟੀ ਲੀਡਰ ਸਾਡੇ ਵਿੱਚ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇਗਾ। ਤੇ ਬੈਨੀ ਰਾਣਾ ਜੀ ਕੀਤੀ ਹੈ, ਉਹਨਾਂ ਦਾ ਮਾਨ।
ਸਾਡੇ ਬੜੇ ਪਾਰਟੀ ਦੇ ਪੁਰਾਣੇ ਵਲੰਟੀਅਰ ਜਿਹੜੇ ਸੀ, ਉਹਨਾਂ ਦਾ ਵੀ ਮਾਣ ਸਨਮਾਨ ਕੀਤਾ ਜਾਂਦਾ। ਬੌਬੀ ਰਾਣਾ ਜੀ, ਚੇਅਰਮੈਨ। ਕਰਮਜੀਤ ਸਿੰਘ, ਕਰਮ ਸਿੰਘ ਬੱਲਾ ਭੰਗਾਣੇ ਤੋਂ ਨੇ ਸ਼ੋਰੂਮ। ਪਵਨ ਜੀ, ਵਾਰਡ ਨੰਬਰ, ਬਹੁਤ ਵਧੀਆ ਕੰਮ ਕਰਦੇ ਨੇ ਪਾਰਟੀ ਲਈ। ਕਹਿੰਦਾ ਰਾਜੂ ਕਹਿੰਦੇ, ਪਰ ਹੁਣ ਪੱਕੀ ਸਨਮਾਨ ਜਿਹੜਾ ਉਹ ਵੀਰ ਜੀ ਨੇ ਜਿਹੜਾ ਉਹ ਕੀਤਾ ਜਾਂਦਾ। ਅਜੇ ਕੁਮਾਰ।
ਅੱਜ ਮੈਂ ਗੱਲ 2 ਨੰਬਰ ਵਾਰਡ 'ਚ ਮੀਟਿੰਗ ਕੀਤੀ, ਕਿਸ ਵਿਸ਼ੇ ਲੈ ਕੇ ਮੀਟਿੰਗ ਕੀਤੀ?
ਸਭ ਤੋਂ ਪਹਿਲਾਂ ਮੇਰਾ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਅੱਜ ਅਸੀਂ ਮੁਕੇਰੀਆਂ ਦੇ ਵਾਰਡ ਨੰਬਰ 2 ਵਿੱਚ ਇੱਥੋਂ ਦੇ ਪੂਰੇ ਮੁਹੱਲਾ ਵਾਸੀਆਂ ਨਾਲ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਸਾਡੇ ਸਾਰੇ ਸਤਿਕਾਰਯੋਗ ਮੁਹੱਲਾ ਵਾਸੀ, ਬੀਬੀਆਂ, ਭੈਣਾਂ, ਭਰਾ ਸਾਰੇ ਹਾਜ਼ਰ ਸਨ ਔਰ ਸਾਡੀ ਪਾਰਟੀ ਮੁਕੇਰੀਆਂ ਦੀ ਆਮ ਆਦਮੀ ਪਾਰਟੀ ਸਮੁੱਚੀ ਟੀਮ ਵੀ ਇੱਥੇ ਹਾਜ਼ਰ ਸੀਗੀ। ਬੜੀਆਂ ਅੱਛੇ ਮਾਹੌਲ 'ਚ ਵਿਚਾਰ ਵਟਾਂਦਰਾ ਹੋਈਆਂ ਔਰ ਸਾਰਿਆਂ ਨੂੰ ਪਾਰਟੀ ਨਾਲ ਪਿਆਰ ਕੀਤਾ ਔਰ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਆਮ ਆਦਮੀ ਪਾਰਟੀ ਦਾ ਬਹੁਤ ਸਹਿਯੋਗ ਦੇਣਗੇ। ਉਹ ਸਾਰੇ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ, ਕਿਉਂਕਿ ਜੋ ਆਮ ਆਦਮੀ ਪਾਰਟੀ ਸਹੂਲਤਾਂ ਦੇ ਰਹੀ ਹੈ, ਉਹ ਸਾਰੀ ਜਨਤਾ ਨੂੰ ਬਰਾਬਰ ਦੇ ਰਹੀ ਹੈ। ਲੋਕ ਇਸ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਨੇ ਔਰ ਆਮ ਆਦਮੀ ਪਾਰਟੀ ਦਾ ਭਰਵਾਂ ਸਹਿਯੋਗ ਦੇਣ ਦਾ ਸਭ ਨੇ ਵਿਸ਼ਵਾਸਨ ਦਵਾਇਆ।
ਵਾਰਡ ਨੰਬਰ 2 ਵਿੱਚ ਜੋ ਅਸੀਂ ਇਸ ਟਾਈਮ ਇਕੱਠ ਦੇਖਿਆ, ਕੀ ਮਹਿਸੂਸ ਕਰਦੇ ਹੋ ਇਕੱਠ ਨੂੰ ਲੈ ਕੇ?
ਦੇਖੋ, ਜਿਵੇਂ ਮੁਕੇਰੀਆਂ ਵਿੱਚ ਅਸੀਂ ਬਲਾਕ ਸੰਮਤੀਆਂ ਜਿੱਤੀਆਂ ਔਰ ਮੁਕੇਰੀਆਂ ਤੇ ਹਾਜੀਪੁਰ ਦੀ ਬਲਾਕ ਸੰਮਤੀ ਸਾਡੀ ਬਣੀ ਹੈ, ਉੱਦਾਂ ਹੀ ਅਸੀਂ ਮੁਕੇਰੀਆਂ ਵਿੱਚ ਮਿਊਨਿਸਪਲ ਕਮੇਟੀ ਵੀ ਬਣਾਉਣ ਦੀ ਪੂਰੀ ਸਾਨੂੰ ਯਕੀਨ ਹੈ ਕਿ ਲੋਕ ਸਾਡਾ ਸਾਥ ਦੇਣਗੇ ਤੇ ਸ਼ਹਿਰ ਵਿੱਚ ਅਸੀਂ ਤਾਂ ਕਿ ਵਿਕਾਸ ਦੇ ਕੰਮ ਹੋਰ ਵੀ ਤੇਜ਼ੀ ਨਾਲ ਕਰ ਸਕੀਏ। ਉੱਪਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ, 27 'ਚ ਦੁਬਾਰਾ ਆਮ ਆਦਮੀ ਪਾਰਟੀ ਸਰਕਾਰ ਬਣਨੀ ਹੈ ਤੇ ਮੁਕੇਰੀਆਂ ਵਿੱਚ ਵੀ ਇਹ ਬਹੁਤ ਜ਼ਰੂਰਤ ਹੈ ਜਿਹੜੀ ਕਮੇਟੀ ਉਹ ਆਮ ਆਦਮੀ ਪਾਰਟੀ ਦੀ ਬਣੇ, ਤਾਂ ਕਿ ਅਸੀਂ ਮੁਕੇਰੀਆਂ ਸ਼ਹਿਰ ਦੇ ਜਿਹੜੇ ਰੁਕੇ ਹੋਏ ਕੰਮ ਨੇ, ਉਹ ਵੀ ਚੰਗੀ ਤਰ੍ਹਾਂ ਕਰਾ ਸਕੀਏ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਇੰਚਾਰਜ ਪ੍ਰੋਫੈਸਰ GS Multani sir ਛੋਟੇ ਜਿਹੇ ਸੱਦੇ ਤੇ ਅਸੀਂ ਵਾਰਡ ਨੰਬਰ 2 ਵਿੱਚ ਇੱਕ ਛੋਟੀ ਜਿਹੀ ਮੀਟਿੰਗ ਰੱਖੀ, ਪਰ ਮੀਟਿੰਗ ਬੜੀ ਸਾਡੀ ਸਕਸੈਸਫੁਲ ਰਹੀ, ਕਿਉਂ ਲੋਕੀ ਮੁਲਤਾਨੀ ਸਾਹਿਬ ਨੂੰ, ਅਸੀਂ ਵੀ ਇੱਕ ਵਫਾਦਾਰ ਸਿਪਾਹੀ ਹਾਂ ਆਮ ਆਦਮੀ ਪਾਰਟੀ ਦੇ, ਲੋਕੀ ਪਿਆਰ ਕਰਦੇ ਨੇ। ਹੁੰਮ ਹੁਮਾ ਕੇ ਲੋਕੀ ਜਿਹੜੇ ਆ ਉਹ ਇਸ ਮੀਟਿੰਗ ਵਿੱਚ ਪਹੁੰਚੇ। ਪਾਰਟੀ ਵਿੱਚ ਮੁਲਤਾਨੀ ਸਰ ਨੇ ਪਾਰਟੀ ਦੀਆਂ 3.75 ਦੇ ਸਾਲ ਦੀਆਂ ਲਗਭਗ ਦੀਆਂ ਉਪਲਬਧੀਆਂ ਸਰਕਾਰ ਦੀਆਂ ਉਹ ਲੋਕਾਂ ਦੇ ਦੱਸੀਆਂ। ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ। ਲੋਕੀ ਹਰ ਤਰ੍ਹਾਂ ਦਾ ਸਮਰਥਨ ਦੇਣ ਨੂੰ ਆਮ ਆਦਮੀ ਪਾਰਟੀ ਨੂੰ ਤਿਆਰ ਬੈਠੇ ਆ। ਆਉਣ ਵਾਲੀਆਂ 2027 ਦੀਆਂ ਚੋਣਾਂ ਵਿੱਚ ਵੱਡੀ ਜਿੱਤ ਨਾਲ ਸਰਕਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ, ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ, ਰਿਪੀਟ ਕਰੇਗੀ।